ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਦਿਖਾਉਂਦੇ ਹਾਂ ਨਾਲੇ 26 ਨੂੰ ਪਈ ਆ ਹਲਦੀ ਤੇ 11/21 ਨੂੰ ਪੈ ਗਈ ਆ ਗੋਭ ਦੀ ਸੁੰਡੀ। ਤੇ ਹੁਣ ਨਾ ਜਾਣਾ ਵਾ ਅੱਜ ਦਵਾਈ ਲੈਣ, ਲਿਆ ਕੇ ਸਪਰੇਅ ਕਰਾਉਣੀ ਆ। ਤੇ ਨਾਲੇ ਬਾਈ ਦੀ ਵਰਕਸ਼ਾਪ ਆ ਉੱਥੇ ਘੁਮਾਣ ਟਰੈਕਟਰਾਂ ਵਾਲੀ, ਉਹਦੇ ਵੀ ਜਾਣਾ ਉਹਦੇ ਤੋਂ। ਟਰੈਕਟਰ ਦੇ ਆਪਾਂ ਜਿੱਦਣ ਦਾ ਕੱਦੂ ਕਰਿਆ, ਬੈਰਿੰਗ ਬੂਰਿੰਗ ਮੋਹਰਲੇ ਟਾਇਰਾਂ ਦੇ ਸਾਫ਼ ਸੂਫ ਨਹੀਂ ਕਰਾਏ, ਉਹ ਕਰਾਉਣੇ ਆ। ਪੁੱਛ ਕੇ ਆਉਣਾ ਵਾ ਭਲਾ ਵੇਰਕਾ ਤੇ ਹੈਗਾ, ਟਾਈਮ ਹੈਗਾ ਕਿ ਨਹੀਂ, ਕਿਉਂਕਿ ਸੀਜ਼ਨ ਆ ਹੁਣ ਸਟਾਰਟ ਹੋਣ ਵਾਲਾ ਤੇ ਤੁਹਾਨੂੰ ਵੀ ਪਤਾ ਕੰਮ ਦਾ ਫਿਰ ਪੂਰਾ ਜ਼ੋਰ ਆ ਮਸ਼ੀਨਰੀ ਦਾ। ਆਹ ਆਪਣੀ ਬਾਸਮਤੀ ਆ, ਇਹਨੂੰ ਗੋਭ ਦੀ ਸੁੰਡੀ ਪਈ ਆ ਤੇ ਨਾਲ ਹੀ ਇਹਦੇ ਆ ਸੜਕ ਆ ਤੇ ਆ ਪਰਲੀ ਸਾਈਡ ਹੈਗੀ ਆ 26, ਉਹਨੂੰ ਪਈ ਹਲਦੀ, ਉਹਦੀ ਵੀ ਦਵਾਈ ਲੈ ਕੇ ਆਉਣੀ ਅੱਜ, ਜਾਣਾ ਵਾ। ਇਹਨੂੰ ਅੱਜ ਦਵਾਈ ਲਿਆ ਕੇ ਤੇ ਦੋਵਾਂ ਨੂੰ ਸਪਰੇਅ ਕਰਾਉਣੀ ਆ, ਇਹਨੂੰ ਵੀ ਤੇ ਉਹਨੂੰ ਵੀ ਦਵਾਈ ਲਿਆ ਕੇ ਸਪਰੇਅ ਕਰਨੀ ਆ। ਕਰਕੇ ਤੇ ਇਹਨੂੰ ਪੈ ਗਈ ਗੋਭ ਦੀ ਸੁੰਡੀ, ਉਹਨੂੰ ਪੈ ਗਈ ਹਲਦੀ। ਇਹਨੂੰ ਲੱਗਦਾ ਆ ਪੱਤੇ, ਆਹ ਵੇਖੋ ਬਈ ਸੁੰਡੀ, ਇਹਨੂੰ ਪੱਤਾ ਇਹਨੂੰ ਚਿੱਟਾ ਚਿੱਟਾ ਜਿਹਾ ਟਿੱਡਾ ਵੀ ਪਿਆ ਲੱਗਦਾ, ਟਿੱਡਾ ਵੀ ਪੈਣ ਡਿਆ ਇਹਨੂੰ। ਤੇ ਟਿੱਡੇ ਦੀ ਵੀ ਪਾਉਂਦੇ ਆ, ਨਾਲ ਹੀ ਪਾ ਦਿੰਦੇ ਆ ਹੁਣ। ਨੁਕਸਾਨ ਕਰੂ ਕਿਉਂਕਿ ਨਿਸਰਨ ਡਈ ਆਵੇ, ਹਨਾ। ਤੇ ਇਹਨੂੰ ਤੇ ਉਹਨੂੰ ਤੇ ਪਾਉਣੀ ਆ ਹਲਦੀ ਦੀ, ਤੇ ਇਹਨੂੰ ਪਾ ਦਿੰਦੇ ਟਿੱਡੇ ਦੀ ਲਿਆ ਕੇ, ਤੇ ਨਾਲੇ ਇਹਦੀ ਗੋਭ ਦੀ ਸੁੰਡੀ ਦੀ ਲਿਆ ਕੇ ਆਉਂਦੇ ਆ ਅੱਜ। ਇਹਨੂੰ ਟਿੱਡੇ ਦੀ ਤੇ ਗੋਭ ਦੀ ਸੁੰਡੀ ਦੀ ਸਪਰੇਅ ਕਰਨੀ ਹੈ ਅੱਜ। ਅੱਜ ਤਾਂ ਚਲੋ ਦਵਾਈ ਲੈਣ ਜਾਣਾ, ਖੈਰ ਸੌਰੀ, ਅੱਜ ਨਹੀਂ ਹੋਣੀ। ਅੱਜ ਗੋਭ ਦੀ ਸੁੰਡੀ ਦੀ, ਟਿੱਡੇ ਦੀ ਤੇ ਹਲਦੀ ਦੀ ਦਵਾਈ ਲੈ ਕੇ ਆਉਣੀ ਆ। 26 ਨੂੰ ਹਲਦੀ ਪੈ ਗਈ ਆ ਤੇ ਦਵਾਈ ਲਿਆ ਕੇ ਕਰਦੇ ਆ ਹੁਣ। ਸਪਰੇਅ ਵਾਲੇ ਬਾਈ ਨੂੰ ਆਖਿਆ ਵਾ, ਉਹ ਕੱਲ੍ਹ ਨੂੰ ਆਊਗਾ, ਕੱਲ੍ਹ ਨੂੰ ਕਰਾਵਾਂਗੇ ਸਪਰੇਅ। ਤੇ ਅੱਜ ਥੋੜ੍ਹਾ ਜਿਹਾ ਨਾ ਵਿੱਚ ਕਿ ਧੁੱਪ ਵੀ ਲੱਗ ਜਾਂਦੀ, ਬੱਦਲ ਜਿਹਾ ਵੀ ਹੋ ਜਾਂਦਾ। ਮੈਂ ਕਿਹਾ ਚੱਲ ਅੱਜ ਰਹਿਣ ਦਿੰਦੇ ਹਾਂ, ਕੱਲ੍ਹ ਨੂੰ ਕਰਾ ਲਾਂਗੇ। ਅੱਜ ਦਵਾਈ ਲਿਆਉਂਦੇ ਜਾ ਕੇ, ਜਾਣਾ ਹੁਣ ਸ਼ਹਿਰ, ਲੈ ਕੇ ਆਉਂਦੇ ਹਾਂ ਦਵਾਈ। ਤੇ ਆ ਕਿਉਂਕਿ ਹੁਣ ਇਹਦਾ ਦੋਦਾ ਵਾ ਨਿਸਾਰਾ ਪਿਆ ਹੋਇਆ ਤੇ ਮੁੰਜਰ ਆਈ ਪਈ ਆ। ਆਹ 26 ਦੇਖ ਲਓ ਯਾਰ, ਪੱਕੀ ਤੇ ਇਹਨੂੰ ਪੈਣੀ ਸ਼ੁਰੂ ਹੋ ਗਈ, ਦੇਖ ਲਓ ਤੁਸੀਂ, ਪੱਕੀ ਆ, ਹਨਾ। ਤੇ ਵਿੱਚ ਤੁਹਾਨੂੰ ਇਹ ਵੀ ਦਿਖਾਵਾਂਗੇ ਕਿ ਪਈ ਵੀ ਦਿਖਾਉਂਦੇ ਆ। ਆ ਬਾਈ ਆਪਣਾ 26, ਇਹਨੂੰ ਹਲਦੀ ਪੈ ਗਈ ਆ, ਦੇਖੋ। ਤੇ ਹੁਣ ਇਹਨੂੰ ਆ ਪੱਕੇ ਆ ਵੈਸੇ, ਮੁੰਜਰਾਂ ਦਾ ਪੱਕਿਆ ਪਿਆ ਵਾ, ਥੋੜ੍ਹਾ 10 ਕੁ ਦਿਨ ਤੱਕ ਆ ਦੇਖੋ ਵੱਢਣ ਵਾਲਾ ਵਾ। ਤੇ ਇਹਨੂੰ ਹਲਦੀ ਪਈ ਆ ਹੁਣ। ਚੱਲ ਇਹਦੀ ਉਹ ਕੀ ਕਹਿੰਦੇ ਆ, ਜਿਹਨੂੰ ਪੈ ਗਈ ਗਾੜੀ ਤੇ ਨਾ ਚੱਲ ਵਧੂਗੀ, ਉੱਥੇ ਖੜ੍ਹ ਤਾਂ ਜਾਊਗੀ, ਦਵਾਈ ਪਾਇਆ ਰੋਕਥਾਮ ਹੋਊਗੀ ਥੋੜ੍ਹੀ ਬਹੁਤ। ਤੇ ਇਹਦਾ ਨਾ ਹੁਣ ਇੱਥੋਂ ਮੁੰਜਰਾਂ ਤੋੜਦੇ ਆ, ਇਹ ਤੋੜ ਹੀ ਜਾਂਦੇ ਆ, ਦੂਜਿਆਂ ਨੂੰ ਨਾ ਤਾਂ ਪਾਵੇ।
ਤੇ ਪਈ ਆ ਵਿੱਚ ਵਿੱਚ ਇਹਨੂੰ, ਪਰ ਓਨੀ ਨਹੀਂ, ਜ਼ਿਆਦਾ ਨਹੀਂ ਹੈਗੀ ਬਈ, ਪੈਣ ਡਈ ਆ। ਤੇ ਹੁਣ ਇਹਨੂੰ ਸਪਰੇਅ ਕਰਦੇ ਆ, ਸਪਰੇਅ ਕਰਾਂਗੇ। ਆਹ ਵੇਖੋ, ਵਿੱਚ ਵਿੱਚ ਚੱਲਣ ਡਈ ਅਜੇ। ਐਂ ਪਾਣੀ ਨਾਲ ਪੈਂਦੀ ਆ, ਪਾਣੀ ਤਾਂ ਬੰਦ ਵੀ ਕਰਿਆ ਵੀਰੇ ਇਹਦਾ। ਤੇ ਆਹ ਦੇਖ, ਬੂਟੇ ਮੈਂ ਤੋੜੇ ਆ ਮੁੰਜਰਾਂ, ਤੁਹਾਨੂੰ ਦਿਖਾਉਣਾ ਬਾਹਰ ਚੱਲ ਕੇ। ਆਹ ਮੁੰਜਰਾਂ ਲਿਆਂਦੀਆਂ ਬਾਈ ਪੱਟ ਕੇ, ਆਹ ਤੋੜਤੀਆਂ ਮੈਂ ਜਿਹੜੇ ਬੂਟੇ ਨਾਲ ਸੀ। ਆਹ ਇਦਾਂ ਪੈਣ ਡਈ ਵਿੱਚ ਵਿੱਚ। ਇਹ ਬਾਈ ਪਾਣੀ ਸੁਕਾਇਆ ਸੀ ਕੋਈ, ਆਪਾਂ ਪਹਿਲਾਂ ਹੀ ਸੁਕਾ ਤਾ ਸੀ ਅਗਸਤ ਦੀ 5 ਤਰੀਕ ਨੂੰ, 5-6 ਤਰੀਕ ਤੋਂ ਘੱਟ ਸੁਕਾਇਆ ਸੀ ਇਹਨਾਂ 'ਚ। ਤੇ ਇਦਾਂ ਲਾਈਦਾ ਸੀ, ਪੰਜਵੇਂ ਛੇਵੇਂ ਦਿਨ ਲਾਈਦਾ ਸੀ। ਤਾਂ ਦੇਖ ਲਓ, ਇਹਨੂੰ ਤਾਂ ਵੀ ਪੈ ਗਈ ਆ। ਐ ਵਿੱਚ ਵਿੱਚ ਅਜੇ ਘੱਟ ਆ ਵੀਰੇ, ਆਹ ਦੇਖ ਖੜੀ ਆ, ਓਨੀ ਨਹੀਂ ਹੈਗੀ ਜ਼ਿਆਦਾ ਕਹਿ ਦਈਏ। ਹੈਂ। ਹਜੇ ਵੀਰ ਇਹਨੂੰ ਚਾਲੂ ਹੋਈ ਆ, ਕੋਈ ਜ਼ਿਆਦਾ ਨਹੀਂ ਪਈ, ਐਵੇਂ ਕਹਿ ਦਈਏ ਜ਼ਿਆਦਾ ਪੈ ਗਈ ਆ। ਤੇ ਹਜੇ ਸ਼ੁਰੂਆਤ ਹੀ ਆ, ਸਪਰੇਅ ਹੁਣ ਕਰ ਦੇਣੀ ਆ। ਅੱਜ ਚੱਲੇ ਆ ਦਵਾਈ ਲੈਣ ਤੇ ਲਿਆ ਕੇ ਤੇ ਹੁਣ ਇਹਨੂੰ ਕਰਦੇ ਆ ਸਪਰੇਅ। ਤਾਂ ਵੀ ਕਿੱਡੀ ਆ ਵਧੀਆ ਖੜਾ ਆ। ਦੇਖੋ ਮੁੰਜਰ ਹੋ ਜਾਣਾ ਇਹਨੇ 8 ਕੁ ਦਿਨਾਂ ਤੱਕ, 10 ਦਿਨ ਤੱਕ ਇਹ ਤਾਂ ਵੱਢਣ ਵਾਲਾ ਹੋ ਜਾਣਾ ਵਾ, ਹੈਂ। ਬਾਬੇ ਦੀ ਮਿਹਰ ਨਾਲ ਇਹ ਬਹੁਤ ਵਧੀਆ। ਇਹਨੂੰ ਦੋ ਵਾਰੀ ਰੇਹ ਪਿਆ ਵਾ, ਤੀਜੀ ਵਾਰ ਨਹੀਂ ਪਾਇਆ ਕਿਉਂਕਿ ਇਹਦੇ 'ਚ ਰੂੜੀ, ਦੇਸੀ ਰੇਹ ਪਾਇਆ ਸੀ ਆਪਣਾ ਘਰ ਵਾਲਾ ਦੇਸੀ ਰੂੜੀ ਗੋਹਾ। ਤੇ ਹੁਣ ਇਹਨੂੰ ਪਈ ਆ। ਤੇ ਇਹਦੇ 'ਚੋਂ ਪਾਣੀ ਦੇਖ ਲਓ, ਅਸੀਂ ਬੰਦ ਕਰਿਆ ਤਾਂ ਵੀ ਇਹਨੂੰ ਪੈਣ ਡਈ ਆ। ਸ਼ੁਰੂਆਤ 'ਚ ਕੋਈ ਨਹੀਂ ਪਈ ਜਦੋਂ ਮੁੰਜਰ ਨਿਕਲੀ ਸੀ ਪੱਕੀ, ਹੁਣ ਪਈ ਆਣ ਕੇ, ਕੋਈ ਹੋ ਗਏ 10 ਕੁ ਦਿਨ ਸ਼ੁਰੂ ਹੋਈ ਆ। ਤੇ ਇੰਨੀ ਨਹੀਂ ਹੈਗੀ, ਕੋਈ ਮੰਨ ਲਓ 100 ਚੋਂ 10 ਬੂਟੇ ਹੋਣਗੇ ਬਾਈ। ਤੇ ਹੁਣ ਇਹਨੂੰ ਹੁਣ ਕਰਦੇ ਆ ਸਪਰੇਅ। ਚੱਲ ਜਿੱਥੇ ਹੈ ਉੱਥੇ ਖੜ ਤਾਂ ਜਾਊਗੀ, ਚੱਲ ਦੂਸਰਿਆਂ ਦਾ ਤਾਂ ਬਚਾਅ ਹੋ ਜੂ, ਜ਼ਿਆਦਾ ਤਾਂ ਨਾ ਵਧੂਗੀ, ਹਨਾ। ਉਹ ਦੇਖੋ ਮੁੰਜਰਾਂ ਪਈਆਂ, ਫੇਰ ਦਿਖਾ ਦਿੰਦੇ ਤੁਹਾਨੂੰ ਜਿੰਨਾ। ਆਹ ਦੇਖੋ ਜਿਹੜੀਆਂ ਤੋੜ ਕੇ ਲਿਆਏ ਹੁਣੇ, ਐਦਾਂ ਪਈ ਇਹਨਾਂ ਨੂੰ। ਆਹ ਦੇਖੋ, ਸਾਰੀ ਮੁੰਜਰ ਨੂੰ ਨਹੀਂ ਹੈਗੀ ਆਵੇ, ਸ਼ੁਰੂਆਤ ਆ ਹਲੇ। ਆਏ ਐਦਾਂ ਪੈਣ ਡਈ। ਤੇ ਹੁਣ ਇਹਦੀ ਸਪਰੇਅ ਲਾਉਂਦੇ ਆ।
ਹਨਾ। ਤੇ ਹੁਣ ਕਰਦੇ ਆ ਸਪਰੇਅ ਉਹਦੇ 26। ਦੂਜੀਆਂ ਵਰਾਇਟੀਆਂ ਨੂੰ ਨਹੀਂ ਪੈਂਦੀ, ਇਹਦਾ ਅਸਲ ਹੋ ਗਈ ਗਲਤੀ, ਕਿਉਂਕਿ ਜਦੋਂ ਇਹ ਨਿਸਰਨ ਡਈ ਤੋਂ ਪਹਿਲਾਂ ਹੀ ਨਿਸਾਰੇ ਤੋਂ ਸਪਰੇਅ ਕਰ ਦੇਣੀ ਸੀ ਤੇ ਉਹਦੇ ਨਾਲ ਇਹ ਸੀ ਕਿ ਵਧੀਆ ਹੋ ਜਾਣਾ ਸੀ ਨਾ। ਆਹ ਜਿਹੜੀ ਥੋੜ੍ਹੀ ਬਹੁਤੀ ਜਿੱਦਾਂ ਪਾਣੀ ਸੁਕਾ ਲਈਦਾ, ਫਿਰ ਤਾਂ ਉੱਕਾ ਬਚਾ ਹੀ ਰਹਿਣਾ ਸੀ। ਤੇ ਹੁਣ ਪੈ ਗਈ ਆ। ਤੇ ਚਲੋ ਚਲੋ ਜੋ ਵੀ ਆ, ਹੋਰਾਂ ਨੇ ਵੀ ਕਈਆਂ ਨੇ ਲਾਈ ਤਾਂ ਹੈਗੀ ਆ। ਤਾਂ ਦੂਏ ਕਹਿੰਦੇ ਕਿ ਕਹਿੰਦੇ 10 ਦਿਨਾਂ ਤੱਕ ਇਹ ਪੱਕ ਜਾਣੀ ਆ ਤੇ ਲੋੜ ਨਹੀਂ ਹੈਗੀ, ਪਾਉਣੀ ਨਹੀਂ ਗੀ, ਰਹਿਣ ਦਿਓ। ਮੈਂ ਕਿਹਾ ਨਹੀਂ, ਪਾ ਦਿੰਦੇ ਆ, ਐਵੇਂ ਅੱਗੇ ਵਧੂਗੀ, ਹੋਰ ਨੁਕਸਾਨ ਹੋਊ, ਫਾਇਦਾ ਕੋਈ ਨਹੀਂ। ਉੱਥੇ ਕੀ ਹੋ ਚੱਲਿਆ। ਆ ਬਾਈ ਦੀ ਅੱਜ ਵਰਕਸ਼ਾਪ ਤੇ ਆਏ ਸੀ ਤੇ ਇੱਕ ਕੜੁੱਕਾ ਬੜਾ ਨਾਂ ਲਿਆ ਤੇ ਇੱਕ ਇੱਧਰ ਖੜਾ ਹੈ ਜੀਟਰ ਦੇ ਇੰਜਣ ਵਾਲਾ। ਉਹ ਇੱਕ ਆਉਣਾ ਬਾਈ ਕੜੁੱਕਿਆਂ ਮਰੂਤਿਆਂ ਦਾ ਵੀ ਕੰਮ ਕਰਦਾ, ਟਰੈਕਟਰਾਂ ਦਾ, ਹੈਡਰ ਇਹ ਹੋ ਗਏ ਤੇ ਜਿੱਦਾਂ ਯਾਨੀ ਕਿ ਟਰੈਕਟਰਾਂ ਦਾ ਤੇ ਸ਼ੁਰੂ ਤੋਂ ਪਤਾ ਨਾ। ਹੁਣ ਇੰਜਣ ਹੋ ਗਏ ਛੋਟੇ, ਪੀਟਰ ਇੰਜਣ ਹੋ ਗਏ, ਦੋਵਾਂ ਵੀਲਾਂ ਵਾਲੇ ਹੋ ਗਏ ਜਿਹੜੇ। ਤੇ ਬਾਈ ਦਾ ਵਧੀਆ ਕੰਮ ਕਰਦਾ ਵਾ, ਬਹੁਤ ਵਧੀਆ ਕੰਮ ਕਰਦਾ ਬਾਈ। ਤੇ ਲਾਗੇ ਵਾਲਿਆਂ ਨੂੰ ਪਤਾ ਹੀ ਆ ਬਾਈ ਦਾ ਕਿੱਦਾਂ ਦਾ ਵਿਹਾਰ ਆ, ਚੰਗਾ ਸੁਭਾਅ ਦਾ ਵੀ ਚੰਗਾ ਬਾਈ। ਤੇ ਜ਼ਰੂਰ ਮੌਕਾ ਦਿਓ ਬਾਈ ਨੂੰ ਵੀ ਸੇਵਾ ਦਾ।
ਤੇਰੇ ਸਟੀਅਰਿੰਗ ਦਾ ਕੰਮ ਇਹਨੇ ਪੱਕਾ ਕਰਤਾ, ਹੋਰ ਤੇ ਗੱਲਾਂ ਦੀਆਂ ਗੱਲਾਂ। ਸਟੀਅਰਿੰਗ ਦਾ ਨਟ ਵੱਡੇ ਪਵਾ ਲਾ। ਕੱਸ ਦੇ, ਕੱਸ ਦੇ। ਹਾਂ, ਵਧੀਆ ਬਣ ਜਾਣਾ ਤੇਰਾ ਮਰੂਤਾ। ਤੇ ਇੱਕ ਉਹ ਆਇਆ ਵਾ ਜੂਸ ਵਾਲੀ ਰੇਹੜੀ, ਉਹ ਖਰਾਬ ਹੋਇਆ, ਉਹਦਾ ਇੰਜਣ ਉਹਦਾ ਬਣਾਉਣਾ।
ਨਹੀਂ ਨਹੀਂ, ਠੀਕ ਕਰਾ ਲਾ, ਇੱਕ ਵਧੀਆ ਹੋ ਜਾਣਾ ਹੁਣ ਤੇਰਾ। ਉਹ ਲਾ ਗਏ ਨੇ ਨਟ, ਸਗੋਂ ਨਟਾਂ ਵਾਲਾ ਕੰਮ ਤੇਰਾ ਵਧੀਆ ਹੀ ਉਹ ਵਧੀਆ ਰਹਿਣਾ। ਕਿਉਂ ਜਿੰਦੇ?
ਆਹੋ ਤੇ ਹੋਰ।
ਆਹੇ ਬਾਈ ਡਿਆ ਵੈਲਡਿੰਗ ਕਰਨ ਤੇ ਵੈਲਡਿੰਗ ਕਰਨ ਡਿਆ ਵਾ। ਆਹ 200 ਦੇਣਾ ਗਾੜੀ ਚੁੱਕਣ ਲੱਗੇ। ਤੇ ਬਾਈ ਨੇ ਹੁਣ ਨਟ ਝਾੜਤਾ ਵੈਲਡਿੰਗ ਨਾਲ, ਹੁਣ ਨਵੇਂ ਨਟ ਪਾ ਰਿਹਾ ਵਾ। ਤੇ ਬਾਈ ਕੋਲ ਆ ਜਾਈਦਾ ਜਿੱਦਣ ਟਾਈਮ ਲੱਗੇ, ਫੇਰ ਮਿਲ ਜਾਈਦਾ ਆਪਣਾ ਆਪਣਾ। ਬਾਈ ਨਾਲ ਵਿਹਾਰ ਵਧੀਆ ਵਾ ਤੇ ਵਧੀਆ ਬਾਈ ਆ, ਕੰਮ ਕਰਦਾ ਵਾ। ਬਾਈ ਦੀ ਹੈਗੀ ਆ ਵਰਕਸ਼ਾਪ, ਜਿਹੜਾ ਸ੍ਰੀ ਹਰਗੋਬਿੰਦਪੁਰ ਤੋਂ ਜਾਂਦਾ ਵਾ, ਘੁਮਾਣ ਨੂੰ ਆਉਂਦਾ ਵਾ ਰੋਡ ਘੁਮਾਣ ਆ ਹੈਗੀ, ਨੇੜੇ ਹੈਗਾ ਬੀਬੀ ਹੋਸਪਿਟਲ ਤੇ ਰਾਧਾ ਸੁਆਮੀ ਵਾਲਿਆਂ ਦਾ ਵਾ, ਉਹਦੇ ਲਾਗੇ ਆ। ਤੇ ਜ਼ਰੂਰ ਮੌਕਾ ਦੇ ਸਕਦੇ ਆ। ਹੈਂ। ਤੇ ਚਲੋ, ਆ ਇੱਧਰ ਬਾਈ ਨੇ ਉਹ ਸੈੱਟ ਵੀ ਰੱਖਿਆ ਆ, ਇੱਧਰ ਖਰਾਦ ਮਸ਼ੀਨਾਂ ਵੀ ਆ।
ਤੇ ਖਰਾਦ ਦਾ ਕੰਮ ਵੀ ਕਰਦਾ ਵਾ। ਆ ਬਾਈ ਨੇ ਅੱਡਾ ਉੱਡਾ ਸਾਰਾ ਕੁਝ ਬਣਾਇਆ ਬਾਈ ਨੇ। ਹੁਣ ਬਾਈ ਲੱਗਿਆ ਹੁਣ ਸੋਨਾਲੀਕਾ ਵਾਲਿਆਂ ਨਾਲ ਵੀ, ਜਿਹੜੇ ਸੋਨਾਲੀਕਾ ਵਾਲੇ ਹੁੰਦੇ ਟਰੈਕਟਰ ਆ, ਜਿੱਦਾਂ ਕਿ ਸਰਵਿਸ ਸਰਵਿਸ ਇਹਨਾਂ ਨਾਲ ਇਹਨਾਂ ਨੇ ਟਾਈ ਅਪ ਕੀਤਾ, ਇਹਦੇ ਥਰੂ ਕਰਾਉਂਦੇ ਆ, ਇਹਦੇ ਕੋਲ ਕਰਾਉਂਦੇ, ਸਮਾਨ ਦਿੰਦੇ ਆ। ਤੇ ਇੱਧਰ ਬਾਈ ਆ ਥੱਲੇ ਬਾਈ ਕੋਲ ਆਪਣੇ ਟਰੈਕਟਰਾਂ ਦਾ ਕੰਮ ਵੀ ਕਰਾਈਦਾ ਵਾ, 60 ਦਾ ਵੀ ਤੇ ਮਹਿੰਦਰੇ ਦਾ ਵੀ। ਤੇ ਵਧੀਆ ਸ਼ਾਪ, ਵਰਕਸ਼ਾਪ ਬਾਈ ਦੀ। ਉਹ ਦੇਖ ਹਰਿਆਣਾ ਦਾ ਜਾ ਵੜ ਜਾ ਥੱਲੇ, ਵੜ ਕੇ ਖੋਲ ਦੇ ਇਹਨੂੰ, ਖੋਲ ਖੋਲ ਥੱਲੇ ਆ। ਪਾ ਕੇ ਕਰਾ ਕੇ ਆਪਣਾ ਕੰਮ ਜਾਓ। ਨਹੀਂ ਰਾਤ ਰਹਿ ਲਾ। ਤੇ ਅੱਜ ਵਾਲਾ ਵਲੌਗ ਇੱਥੋਂ ਤੱਕ ਸੀ। ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਜਿਹੜੇ ਵੀਰ ਚੈਨਲ ਤੇ ਨਵੇਂ ਆ, ਜਰੂਰ ਸਬਸਕ੍ਰਾਈਬ ਕਰ ਲਿਓ। ਤੁਹਾਡਾ ਵਲੌਗ ਵੇਖਣ ਤੇ ਬਹੁਤ ਬਹੁਤ ਧੰਨਵਾਦ।